ਜੋ ਸੰਸਾਰ ਦੇ ਅੰਦਰ ਕੌਮਾਂ ਆਪਣੇ ਇਤਿਹਾਸ ਨੂੰ ਰਚਦੀਆਂ ਨੇ, ਇਤਿਹਾਸ ਨੂੰ ਬਣਾਉਂਦੀਆਂ ਨੇ, ਉਹ ਕੌਮਾਂ ਹਮੇਸ਼ਾ ਆਪਣੇ ਉਸ ਇਤਿਹਾਸ ਦੀ ਬੁਨਿਆਦੀ ਜੜ੍ਹ, ਆਪਣੀ ਉਸ ਸਿੱਖਿਆ ਨੂੰ ਹਮੇਸ਼ਾ ਕਾਇਮ ਰੱਖਦੀਆਂ ਨੇ, ਉਹਨਾਂ ਨੂੰ ਅਮਲੀ ਰੂਪ ਦਿੰਦੀਆਂ ਨੇ। ਜੋ ਕੌਮ ਆਪਣੇ ਮੁੱਢਲੇ ਅਸੂਲਾਂ ਨੂੰ, ਆਪਣੇ ਸਿਧਾਂਤਾਂ ਨੂੰ ਭੁੱਲ ਜਾਂਦੀ ਹੈ, ਉਹ ਕੌਮ ਦੀ ਹੋਂਦ ਹੌਲੀ-ਹੌਲੀ ਇਸ ਸੰਸਾਰ ਦੇ ਵਿੱਚੋਂ ਜਾਂ ਤੇ ਖਤਮ ਹੋ ਜਾਂਦੀ ਹੈ ਤੇ ਜਾਂ ਫਿਰ ਉਹ ਕੌਮ ਕਿਸੇ ਹੋਰ ਕੌਮ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਸਾਡੇ ਸਾਹਮਣੇ ਸੰਸਾਰ ਦੇ ਵਿੱਚ ਸਭ ਤੋਂ ਵੱਡੀ ਮਿਸਾਲ ਬੁੱਧ ਧਰਮ ਦੀ ਹੈ। ਬੁੱਧ ਧਰਮ ਇਸ ਸੰਸਾਰ ਦੇ ਵਿੱਚ ਜਨਮਿਆ, ਫੈਲਿਆ ਤੇ ਬੁੱਧ ਨੇ ਆਪਣੀਆਂ ਸਿੱਖਿਆਵਾਂ ਨੂੰ ਸੰਸਾਰ ਦੇ ਉਹਨਾਂ ਲੋਕਾਂ ਤੱਕ ਪਹੁੰਚਾਈਆਂ ਜਿਹੜੇ ਲੋਕ ਕਿਸੇ ਸਮੇਂ ਬ੍ਰਾਹਮਣ ਦਾ ਸ਼ਿਕਾਰ ਹੋਏ ਸਨ। ਪਰ ਉਸ ਬੁੱਧ ਧਰਮ ਦੇ ਮੰਨਣ ਵਾਲੇ ਪੈਰੋਕਾਰ ਬੋਧੀਆਂ ਨੇ ਉਸ ਬੁੱਧ ਦੀਆਂ ਉਹਨਾਂ ਮਹਾਨ ਸਿੱਖਿਆਵਾਂ ਨੂੰ ਅਮਲੀ ਰੂਪ ਨਾ ਦੇਣ ਕਰਕੇ ਤੇ ਬ੍ਰਾਹਮਣ ਦੇ ਵੱਲੋਂ ਉਹਨਾਂ ਨੂੰ ਕਿਸੇ ਹੋਰ ਰੂਪ ਦੇ ਵਿੱਚ, ਕਿਸੇ ਹੋਰ ਢੰਗ ਦੇ ਵਿੱਚ ਬਦਲ ਕੇ ਸੰਸਾਰ ਦੇ ਵਿੱਚ ਪੇਸ਼ ਕਰਨ ਦੇ ਨਾਲ ਅੱਜ ਬੁੱਧ ਧਰਮ ਸਾਨੂੰ ਸੰਸਾਰ ਦੇ ਵਿੱਚ ਬਹੁਤ ਘੱਟ ਮਿਲਦਾ ਹੈ। ਅੱਜ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਬਹੁਤ ਥੋੜ੍ਹੇ ਰਹਿ ਗਏ ਨੇ। ਕਾਰਨ ਕੀ ਹੈ? ਉਹਨਾਂ ਨੇ ਉਸ ਧਰਮ ਦੇ ਮੋਢੀ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਨੂੰ ਅਮਲੀ ਰੂਪ ਦੇ ਵਿੱਚ ਨਹੀਂ ਲਿਆਂਦਾ ਤੇ ਉਹ ਹੌਲੀ-ਹੌਲੀ ਕਿਸੇ ਹੋਰ ਧਰਮ ਦੇ ਵਿੱਚ ਬਦਲ ਗਿਆ। ਅੱਜ ਜਦੋਂ ਅਸੀਂ ਨਵੇਂ ਘਰ ਦੀ ਸਥਾਪਨਾ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਅਸੀਂ ਘਰ ਦੇ ਬਾਹਰ ਮਹਾਤਮਾ ਬੁੱਧ ਦੀ ਇੱਕ ਤਸਵੀਰ, ਮੂਰਤੀ ਬਣਾਉਂਦੇ ਹਾਂ ਤੇ ਸਾਡਾ ਮੰਨਣਾ ਇਹ ਹੁੰਦਾ ਹੈ ਵੀ ਜਿਸ ਘਰ ਦੇ ਬਾਹਰ ਮਹਾਤਮਾ ਬੁੱਧ ਦੀ ਤਸਵੀਰ, ਮੂਰਤੀ ਹੋਵੇ, ਉਸ ਘਰ ਦੇ ਵਿੱਚ ਬਰਕਤਾਂ ਰਹਿੰਦੀਆਂ ਨੇ। ਇਹ ਵਿਚਾਰ, ਇਹ ਗੱਲ ਕਿੱਥੋਂ ਤੇ ਕਿਵੇਂ ਪੈਦਾ ਹੋਈ? ਜਦੋਂ ਕੋਈ ਕੌਮ ਆਪਣੇ ਮੁੱਢਲੇ ਅਸੂਲਾਂ ਨੂੰ ਭੁੱਲ ਜਾਵੇ, ਕਿਉਂਕਿ ਮਹਾਤਮਾ ਬੁੱਧ ਮਹਾਤਮਾ ਬੁੱਧ ਜਿਹੜੇ ਨੇ ਉਹ ਬੁੱਤ ਪੂਜ ਦੇ ਵਿਰੋਧ ਦੇ ਵਿੱਚ ਸਨ। ਉਹਨਾਂ ਨੇ ਬੁੱਤ ਪੂਜਾ ਦਾ ਵਿਰੋਧ ਕੀਤਾ। ਪਰ ਕਮਾਲ ਦੀ ਗੱਲ ਇਹ ਹੈ ਵੀ ਮਹਾਤਮਾ ਬੁੱਧ ਦੇ ਹੀ ਬੁੱਤ ਬਣਾ ਕੇ ਘਰ ਦੇ ਬਾਹਰ ਸਥਾਪਿਤ ਕਰਨੇ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਉਸ ਧਰਮ ਨੂੰ ਖੋਰਾ ਹੈ ਜਾਂ ਉਸ ਧਰਮ ਦਾ ਖਾਤਮਾ ਹੈ ਕਿ ਉਹ ਹੌਲੀ-ਹੌਲੀ ਧਰਮ ਜਿਹੜਾ ਹੈ ਹਿੰਦੂ ਧਰਮ ਦੇ ਵਿੱਚ ਹੀ ਬਦਲਦਾ ਜਾ ਰਿਹਾ। ਅਸੀਂ ਜਦੋਂ ਗੱਲ ਕਰਦੇ ਹਾਂ ਸਿੱਖ ਧਰਮ ਦੀ ਤੇ ਸਿੱਖ ਕੌਮ ਦੀ, ਭਾਈ ਕਾਹਨ ਸਿੰਘ ਨਾਭਾ ਦੇ ਮੁਤਾਬਕ ਇੱਕ ਉਹ ਜਾਤੀ, ਇੱਕ ਉਹ ਮਨੁੱਖਾਂ ਦਾ ਸਮੂਹ ਜਿੱਥੇ ਇੱਕ ਰਸਮ, ਇੱਕ ਸੱਭਿਆਚਾਰ, ਇੱਕ ਪਹਿਰਾਵਾ, ਇੱਕ ਬੋਲੀ ਦੇ ਲੋਕ ਰਹਿੰਦੇ ਹੋਣ, ਉਹਨੂੰ ਕੌਮ ਕਹਿੰਦੇ ਨੇ। ਜਦੋਂ ਕਿਸੇ ਕੌਮ ਦੀ ਚੜ੍ਹਾਈ ਦੇਖਣੀ ਹੋਵੇ, ਕਿਸੇ ਕੌਮ ਦੀ ਚੜ੍ਹਦੀ ਕਲਾ ਦੇਖਣੀ ਹੋਵੇ, ਕਿਸੇ ਕੌਮ ਦਾ ਇਤਿਹਾਸ ਦੇਖਣਾ ਹੋਵੇ ਤੇ ਉਸ ਕੌਮ ਨੂੰ ਦੇਖਣ ਵਾਸਤੇ, ਵਾਚਣ ਵਾਸਤੇ ਉਸ ਕੌਮ ਦੀ ਜਵਾਨੀ ਤੇ ਬੁਢਾਪਾ ਦੇਖਿਆ ਜਾਵੇ।
ਜਦੋਂ ਅਸੀਂ ਜਵਾਨੀ ਤੇ ਬੁਢਾਪੇ ਨੂੰ ਇੱਕ ਰੂਪ ਦੇ ਵਿੱਚ ਦੇਖਦੇ ਹਾਂ, ਜਵਾਨੀ ਦਾ ਭਾਵ ਹੈ ਤਾਕਤ। ਉਹ ਕੌਮ ਜਿਹਨੇ ਇਤਿਹਾਸ ਰਚਿਆ ਏ ਜਾਂ ਅਗਾਂਹ ਜਾ ਕੇ ਇਤਿਹਾਸ ਰਚਣਾ ਹੈ, ਕੀ ਉਸ ਕੌਮ ਦੇ ਕੋਲ ਤਾਕਤ ਹੈ? ਉਹਦੇ ਕੋਲ ਜਵਾਨੀ ਹੈ? ਉਹਦੇ ਕੋਲ ਉਹ ਨੌਜਵਾਨ ਹੈ ਜਿਨ੍ਹਾਂ ਨੇ ਉਸ ਧਰਮ ਦੀ, ਉਸ ਕੌਮ ਦੀ ਮੁੱਢਲੀ ਸਿੱਖਿਆ ਨੂੰ ਅਮਲੀ ਰੂਪ ਦੇ ਵਿੱਚ ਅਪਣਾ ਕੇ ਰੱਖਿਆ ਹੈ। ਦੂਸਰੀ ਗੱਲ ਆਉਂਦੀ ਹੈ ਬੁਢਾਪੇ ਦੀ। ਬੁਢਾਪੇ ਦਾ ਭਾਵ ਹੈ ਬਜ਼ੁਰਗ, ਸਿਆਣਪ। ਜਿਸ ਕੌਮ ਦੇ ਕੋਲ ਸਿਰਫ ਤਾਕਤ ਹੀ ਹੈ ਤੇ ਸਿਆਣਪ ਨਹੀਂ, ਉਹ ਕੌਮ, ਉਹ ਧਰਮ ਬਹੁਤਾ ਧਰਮ ਸੰਸਾਰ ਦੇ ਵਿੱਚ ਨਹੀਂ ਚੱਲਦਾ। ਉਸ ਕੌਮ ਦੀ ਤਾਕਤ ਹੌਲੀ-ਹੌਲੀ ਖਤਮ ਹੁੰਦੀ ਜਾਂਦੀ ਹੈ ਕਿਉਂਕਿ ਉਸ ਕੌਮ ਦੇ ਕੋਲ ਸਿਆਣਪ ਨਹੀਂ ਹੈ। ਆਪਣੀ ਤਾਕਤ ਨੂੰ ਸਿਆਣਪ ਦੇ ਨਾਲ ਬਚਾਇਆ ਜਾ ਸਕਦਾ ਹੈ, ਆਪਣੀ ਤਾਕਤ ਨੂੰ ਸਿਆਣਪ ਦੇ ਨਾਲ ਵਰਤਿਆ ਜਾ ਸਕਦਾ ਹੈ। ਮਨੁੱਖ ਕਿਸੇ ਵੇਲੇ ਜ਼ੁਲਮੀ ਰਾਜ ਨੂੰ ਜ਼ੁਲਮ ਦੇ ਦਿੰਦਾ ਹੈ। ਕਿਉਂ ਦਿੰਦਾ ਹੈ? ਕਿਉਂਕਿ ਸਿਆਣਪ ਨਹੀਂ ਹੈ। ਔਰੰਗਜ਼ੇਬ ਦੇ ਕੋਲ ਸਿਰਫ ਤਾਕਤ ਸੀ, ਉਹਦੇ ਕੋਲ ਸਿਆਣਪ ਨਹੀਂ ਸੀ। ਜੇਕਰ ਉਹ ਸਿਆਣਪ ਹੁੰਦੀ ਤੇ ਉਹ ਆਪਣੀ ਇਸ ਤਾਕਤ ਨੂੰ ਜ਼ੁਲਮ ਦੇ ਰੂਪ ਦੇ ਵਿੱਚ ਨਾ ਵਰਤਦਾ। ਸਿੱਖ ਕੌਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਸਿੱਖ ਕੌਮ ਨੂੰ ਦੇਖਣ ਵਾਸਤੇ ਦੋ ਰੂਪ ਦੇਖਣੇ ਪੈਣੇ ਨੇ ਕਿ ਸਿੱਖ ਕੌਮ ਦੇ ਨੌਜਵਾਨ, ਭਾਵ ਉਹਨਾਂ ਧਰਮ ਦੀਆਂ ਬੁਨਿਆਦੀ ਅਸੂਲਾਂ ਨੂੰ ਨੌਜਵਾਨਾਂ ਨੇ ਕਿਵੇਂ ਅਪਣਾਇਆ ਪਿਆ ਹੈ, ਸਿਆਣਪ। ਉਹਨਾਂ ਦੇ ਜਿੰਨੇ ਬਜ਼ੁਰਗ ਨੇ, ਉਹਨਾਂ ਬਜ਼ੁਰਗਾਂ ਨੇ ਅਗਾਂਹ ਕਿੰਨਾ ਕੁ ਸਿੱਖੀ ਦਾ ਪ੍ਰਚਾਰ ਕੀਤਾ ਹੈ। ਅੱਜ ਸਿੱਖ ਧਰਮ ਦੇ ਅੰਦਰ ਜੋ ਗਿਰਾਵਟ ਆ ਰਹੀ ਹੈ, ਉਹਦਾ ਇਹੀ ਕਾਰਨ ਹੈ ਕਿ ਜਾਂ ਤਾਂ ਨੌਜਵਾਨੀ ਸਿੱਖੀ ਦੇ ਉਹਨਾਂ ਮੁੱਢਲੇ ਅਸੂਲਾਂ ਨੂੰ ਅਪਣਾਉਣ ਤੋਂ ਊਣਤਾਈ ਕਰ ਰਹੀ ਹੈ ਤੇ ਜਾਂ ਫਿਰ ਬਜ਼ੁਰਗ ਜਿਨ੍ਹਾਂ ਨੇ ਸਿਆਣਪ ਵੰਡਣੀ ਸੀ ਜਾਂ ਜਿਨ੍ਹਾਂ ਨੇ ਉਹ ਸਿਆਣਪ, ਉਹ ਗਿਆਨ ਦੇਣਾ ਸੀ, ਉਹਨਾਂ ਦੇ ਅੰਦਰ ਉਹ ਗਿਆਨ ਦੀ ਊਣਤਾਈ ਹੈ। ਕੌਮ ਦੀ ਚੜ੍ਹਦੀ ਕਲਾ ਉਦੋਂ ਹੋਵੇਗੀ ਜਦੋਂ ਇਹ ਦੋਨੇ, ਕਿਉਂਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਭਾਈ ਸੱਤਾ ਤੇ ਬਲਵੰਡ, ਜਿਨ੍ਹਾਂ ਨੇ ਕਦੀ ਦਰਬਾਰ ਸਾਹਿਬ ਦੇ ਅੰਦਰ ਇੱਕ ਕੀਰਤਨ ਦੇ ਰੂਪ ਦੇ ਵਿੱਚ ਗਾਇਨ ਕੀਤਾ ਸੀ, ਨਾਨਕ ਰਾਜ ਚਲਾਇਆ ਸੱਚ ਕੋਟ ਸਦਾਣੀ ਨੀਂਵ ਦਾ। ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਉਹ ਰਾਜ ਚਲਾਇਆ ਜਿਹਦੇ ਵਿੱਚ ਸੱਚ ਦੀ ਆਵਾਜ਼ ਬੁਲੰਦ ਹੁੰਦੀ ਹੈ, ਜਿਸ ਵਿੱਚ ਸੱਚ ਦੀ ਗੱਲ ਹੁੰਦੀ ਹੈ, ਜਿਸ ਵਿੱਚ ਸੱਚ ਦਾ ਪ੍ਰਚਾਰ ਹੁੰਦਾ ਹੈ ਤੇ ਜਿਸ ਵਿੱਚ ਸੱਚ ਦਾ ਇਨਸਾਫ ਹੁੰਦਾ ਹੈ। ਉਸ ਸੱਚ ਦੇ ਰਾਜ ਦੇ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਦੋ ਤਲਵਾਰਾਂ ਪਹਿਨੀਆਂ, ਮੀਰੀ ਦੀ ਤੇ ਪੀਰੀ ਦੀ, ਜਿਸ ਦਾ ਭਾਵ ਸੀ ਧਰਮ ਤੇ ਰਾਜਨੀਤੀ। ਧਰਮ ਤੇ ਰਾਜਨੀਤੀ ਜਿੰਨਾ ਚਿਰ ਇਕੱਠੇ ਨਹੀਂ ਚੱਲਦੇ, ਓਨਾ ਚਿਰ ਸੰਸਾਰ ਦੇ ਵਿੱਚ ਸ਼ਾਂਤੀ ਨਹੀਂ ਆ ਸਕਦੀ। ਜੇ ਅਸੀਂ ਕਹੀਏ ਵੀ ਧਰਮ ਦੇ ਨਾਲ ਸੰਸਾਰ ਦੇ ਵਿੱਚ ਸ਼ਾਂਤੀ ਆ ਜਾਏਗੀ, ਨਹੀਂ, ਮਨੁੱਖ ਕਰਮਕਾਂਡੀ ਬਣ ਜਾਏਗਾ। ਜੇ ਕਹੀਏ ਰਾਜਨੀਤੀ ਦੇ ਨਾਲ ਸ਼ਾਂਤੀ ਆ ਜਾਵੇਗੀ, ਨਹੀਂ, ਮਨੁੱਖ ਇਸ ਸੰਸਾਰ ਦੇ ਵਿੱਚ ਨਿਰਦਈ ਬਣ ਜਾਏਗਾ। ਧਰਮ ਤੇ ਰਾਜਨੀਤੀ ਇਹਨਾਂ ਦੋਨਾਂ ਦਾ ਇਕੱਠਿਆਂ ਚੱਲਣਾ ਇਹ ਬਹੁਤ ਜ਼ਰੂਰੀ ਹੈ।
ਇੱਕ ਕੌਮ ਦੇ ਵਿੱਚ ਉਸ ਨੂੰ ਤਾਕਤਵਰ ਹੋਣਾ ਤੇ ਸਿਆਣਪ ਵਾਲਾ ਹੋਣਾ ਇਹ ਬਹੁਤ ਜ਼ਰੂਰੀ ਹੈ। ਸਾਡੀ ਸਿੱਖ ਕੌਮ ਦੇ ਅੰਦਰ ਜਿੰਨਾ ਚਿਰ ਇਹ ਜਵਾਨੀ ਤੇ ਬੁਢੇਪਾ, ਭਾਵ ਤਾਕਤ ਤੇ ਸਿਆਣਪ ਇਕੱਠਿਆਂ ਚੱਲੀ ਹੈ, ਸਾਡੀ ਕੌਮ ਨੇ ਚੜ੍ਹਦੀ ਕਲਾ ਦੀਆਂ ਬੁਲੰਦੀਆਂ ਨੂੰ ਹਾਸਲ ਕੀਤਾ ਹੈ। ਛੋਟੀ ਜਿਹੀ ਇਤਿਹਾਸ ਦੀ ਇੱਕ ਮਿਸਾਲ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ। ਇੱਕ ਪਾਸੇ ਤਾਕਤ ਤੇ ਸਿਆਣਪ ਦਾ ਮੁਜੱਸਮਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਰਾਖੀ ਵਾਸਤੇ ਲੜ ਰਹੇ ਨੇ, ਸਿੱਖਾਂ ਦੇ ਸਿਧਾਂਤਾਂ ਵਾਸਤੇ ਲੜ ਰਹੇ ਨੇ ਤੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ। ਉਹਨਾਂ ਨੇ ਆਪਣੀ ਉਸ ਤਾਕਤ ਤੇ ਸਿਆਣਪ ਨੂੰ ਵਰਤ ਕੇ ਸੰਸਾਰ ਦੇ ਸਾਹਮਣੇ ਰੱਖਿਆ ਕਿ ਸਿੱਖਾਂ ਦਾ ਵਜੂਦ ਖਤਰੇ ਦੇ ਵਿੱਚ ਹੈ, ਜੇ ਇਹਨੂੰ ਨਾ ਸੰਭਾਲਿਆ ਗਿਆ ਤੇ ਸਿੱਖਾਂ ਦੀ ਹੋਂਦ ਖਤਮ ਹੋ ਜਾਏਗੀ। ਸਿੱਖ ਸਿਰਫ ਕਿਤਾਬਾਂ ਦੇ ਵਿੱਚੋਂ ਪੜ੍ਹਨ ਵਾਲਾ ਹੋਵੇਗਾ ਕਿ ਇਹ ਜੰਗ ਲੜਦਾ ਹੈ, ਧਰਮ ਦੀ ਰੱਖਿਆ ਕਰਦਾ ਹੈ ਜਾਂ ਧਰਮ ਦੇ ਸਿਧਾਂਤਾਂ ਵਾਸਤੇ ਆਪਣੀ ਸ਼ਹਾਦਤ ਦਿੰਦਾ ਹੈ, ਸਿਰਫ ਕਿਤਾਬਾਂ ਦੇ ਵਿੱਚ ਪੜ੍ਹਿਆ ਜਾਏਗਾ। ਪਰ ਉਹਨੂੰ ਅਮਲੀ ਰੂਪ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਦਿੱਤਾ ਜਦੋਂ ਅਕਾਲ ਤਖਤ ਸਾਹਿਬ ਦੀ ਰਾਖੀ ਕੀਤੀ। ਇੱਕ ਵਰਗ ਤੇ ਉਹ ਹੈ ਜਿਹੜਾ ਜੰਗ ਲੜ ਰਿਹਾ ਹੈ ਤੇ ਦੂਜਾ ਵਿਦਵਾਨ ਵਰਗ ਸਾਡਾ, ਜਿਹਨੂੰ ਅਸੀਂ ਸਿਆਣਪ ਕਹਿੰਦੇ ਹਾਂ, ਕੌਮ ਦੀ ਸਿਆਣਪ। ਉਹ ਸਾਡੀ ਕੌਮ ਦੀ ਸਿਆਣਪ ਦੂਜੇ ਪਾਸੇ ਇਹ ਕਹਿ ਰਹੀ ਹੈ ਵੀ ਇਹ ਗਲਤ ਕੀਤਾ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਸੀ ਜਾਣਾ ਚਾਹੀਦਾ, ਇਹ ਜੰਗ ਨਹੀਂ ਸੀ ਲੜਨੀ ਚਾਹੀਦੀ, ਆਤਮ ਸਮਰਪਣ ਕਰ ਦੇਣਾ ਚਾਹੀਦਾ ਸੀ। ਸਾਡੀ ਕੌਮ ਉਸੇ ਸਮੇਂ ਢਹਿੰਦੀ ਕਲਾ ਦੇ ਵਿੱਚ ਗਈ ਹੈ। ਕਿਉਂ ਗਈ ਹੈ? ਕਿਉਂਕਿ ਜਵਾਨੀ ਤੇ ਬੁਢੇਪਾ ਦੋਨਾਂ ਦਾ ਇੱਕੋ ਜਿਹਾ ਸੁਮੇਲ ਨਹੀਂ ਹੈ, ਦੋਨੇ ਵੱਖ-ਵੱਖ ਧਾਰਾਵਾਂ ਦੇ ਵਿੱਚ ਚੱਲਦੀਆਂ ਪਈਆਂ ਨੇ। ਤਾਕਤ ਤੇ ਸਿਆਣਪ ਜਿੰਨਾ ਚਿਰ ਦੋਨਾਂ ਦਾ ਮਿਲਾਪ ਨਹੀਂ ਹੋਵੇਗਾ, ਓਨਾ ਚਿਰ ਫਤਿਹ ਨਹੀਂ ਹੋਵੇਗੀ। ਸਾਡੀ ਕੌਮ ਦੇ ਵਿੱਚ ਚੜ੍ਹਦੀ ਕਲਾ ਉਦੋਂ ਆਵੇਗੀ ਜਦੋਂ ਅਸੀਂ ਤਾਕਤ ਤੇ ਸਿਆਣਪ ਇੱਕੋ ਕਰਕੇ ਵਰਤਾਂਗੇ। ਜਿੰਨਾ ਚਿਰ ਅਸੀਂ ਤਾਕਤ ਤੇ ਸਿਆਣਪ ਦਾ ਮੁਜੱਸਮਾ ਆਪਣੇ ਜੀਵਨ ਦੇ ਵਿੱਚ ਪੈਦਾ ਨਹੀਂ ਕਰਦੇ, ਜੇ ਅਸੀਂ ਤਾਕਤਵਰ ਹਾਂ ਸਾਨੂੰ ਆਪਣੀ ਸਿਆਣਪ ਦੀ ਜ਼ਾਹਰ ਕਰਨੀ ਪਵੇਗੀ। ਜੇ ਅਸੀਂ ਸਿਆਣੇ ਹਾਂ ਤੇ ਸਾਨੂੰ ਤਾਕਤ ਜ਼ਾਹਰ ਕਰਨੀ ਪਏਗੀ। ਜੇ ਅਸੀਂ ਇਸ ਸੰਸਾਰ ਦੇ ਵਿੱਚ ਆਪਣੀ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਣਾ ਹੈ ਤੇ ਇਹ ਸਾਨੂੰ ਮੰਨ ਲੈਣਾ ਚਾਹੀਦਾ ਹੈ ਕਿ ਕੌਮ ਦੇ ਮੁੱਢਲੇ ਸਿਧਾਂਤਾਂ ਨੂੰ ਕੌਮ ਦੀ ਬੁਨਿਆਦੀ ਨੀਹਾਂ ਦੇ ਵਿੱਚ ਸਾਨੂੰ ਉਹਨੂੰ ਅਪਣਾਉਣਾ ਪੈਣਾ ਹੈ। ਸਾਡੀ ਬੁਨਿਆਦੀ ਨੀਹਾਂ ਨੇ ਜਿਨ੍ਹਾਂ ਨੇ ਸਾਡੇ ਇਸ ਸਿੱਖੀ ਦੇ ਮਹਿਲ ਨੂੰ ਸੰਭਾਲ ਕੇ ਰੱਖਿਆ ਹੈ ਤੇ ਸਾਡੀ ਸਿੱਖੀ ਦੇ ਇਸ ਮਹਿਲ ਦੀ ਉਸਾਰੀ ਉਸ ਮੁੱਢਲੀਆਂ ਸਿੱਖਿਆਵਾਂ ਦੇ ਉੱਤੇ ਚੱਲਦੀ ਹੈ, ਜਿਹੜੀਆਂ ਸਿੱਖਿਆਵਾਂ ਕਲਗੀਧਰ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪੌਲ ਦੇਣ ਵੇਲੇ ਇਸ ਖਾਲਸੇ ਨੂੰ ਝੋਲੀ ਦੇ ਵਿੱਚ ਦਾਤ ਦੇ ਰੂਪ ਦੇ ਵਿੱਚ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਸ ਖਾਲਸੇ ਨੂੰ ਨਿਆਰਾ ਰਹਿਣਾ ਪੈਣਾ ਹੈ ਤੇ ਨਿਆਰਾ ਰਹਿਣ ਵਾਸਤੇ ਆਪਣੀ ਕੌਮ ਦੇ ਉਸ ਜਜ਼ਬੇ ਨੂੰ, ਆਪਣੀ ਉਸ ਕੌਮ ਦੇ ਹਾਲਾਤਾਂ ਨੂੰ ਹਰ ਇੱਕ ਨੂੰ ਸਮਝਣਾ ਪੈਣਾ ਹੈ। ਤੇ ਜਿਸ ਦਿਨ ਇਹ ਹਾਲਾਤਾਂ ਨੂੰ, ਜਜ਼ਬਾਤਾਂ ਨੂੰ, ਗੁਰੂ ਦੀਆਂ ਰਹਿਮਤਾਂ ਨੂੰ, ਗੁਰੂ ਦੀਆਂ ਬਖਸ਼ਿਸ਼ਾਂ ਨੂੰ ਸਮਝ ਲਏਗਾ, ਸਾਡੀ ਕੌਮ ਫਿਰ ਉਸੇ ਹੀ ਸਤਾਰ੍ਹਵੀਂ ਸਦੀ ਦੇ ਸਿੱਖਾਂ ਵਾਂਗ, ਅਠਾਰ੍ਹਵੀਂ ਸਦੀ ਦੇ ਮਹਾਨ ਸਿੱਖਾਂ ਵਾਂਗ ਚੜ੍ਹਦੀ ਕਲਾ ਦੇ ਵਿੱਚ ਵਿਚਰਨੀ ਸ਼ੁਰੂ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।